ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਸਾਨੂੰ ਇੰਨਾ ਪਿਆਰ ਦੇਣ ਲਈ ਬਹੁਤ-ਬਹੁਤ ਧੰਨਵਾਦ ਜੀ। ਆਪਾਂ ਗੱਲ ਕਰ ਰਹੇ ਹਾਂ ਬੂਹੇ ਬਾਰੀਆਂ ਦੇ ਬਾਰੇ, ਜਿਹੜੀ ਵੈਬ ਚੱਲ ਰਹੀ ਆ। ਇਹਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਅਮਰ ਸਾਰੀ ਫੈਮਿਲੀ ਨੂੰ ਲੈ ਕੇ ਦੀਪ ਦੇ ਘਰ ਗਿਆ ਸੀ ਕਿ ਮੇਰਾ ਰਿਸ਼ਤਾ ਜੋੜਨੇ ਵਾਸਤੇ, ਕਿਉਂਕਿ ਅਮਰ ਦੀਪ ਨਾਲ ਵਿਆਹ ਕਰਵਾਉਣਾ ਚਾਹੁੰਦਾ ਆ। ਸਾਰੀ ਫੈਮਿਲੀ ਮੰਨ ਗਈ ਸੀ, ਪਰ ਅਮਰ ਦੇ ਜਿਹੜੇ ਪਾਪਾ ਸਨੀ, ਉਹਨਾਂ ਨੂੰ ਪਸੰਦ ਨਹੀਂ ਸੀ। ਉਹਨਾਂ ਨੇ ਕਿਹਾ ਕਿ ਅਸੀਂ ਅਮੀਰ ਹਾਂ ਤੇ ਇਹ ਗਰੀਬ ਪਰਿਵਾਰ ਹੈ, ਅਸੀਂ ਇੱਥੇ ਰਿਸ਼ਤਾ ਨਹੀਂ ਜੋੜਨਾ। ਅਮਰ ਨੂੰ ਇਹ ਬਹੁਤ ਗੁੱਸਾ ਲੱਗਿਆ। ਸਾਰੇ ਦੀਪ ਦੇ ਰਿਸ਼ਤੇ ਦੇ ਨਾਲ ਸਾਰੇ ਮੰਨਦੇ ਸੀ, ਮਿੰਦੋ ਤੇ ਮਨਪ੍ਰੀਤ ਵੀ ਮੰਨਦੀਆਂ ਸੀਗੀਆਂ। ਦੀਪ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਾ ਕਿ ਇਹਨਾਂ ਨੇ ਸਾਡੀ ਗਰੀਬੀ ਦਾ ਮਜ਼ਾਕ ਉਡਾਇਆ ਹੈ। ਤੇ ਇਹ ਸਭ ਸੁਣ ਕੇ ਉਹਦੀ ਮੰਮੀ ਨੇ ਹੱਥ ਵੀ ਜੋੜੇ ਸੀ ਕਿ ਭਾਜੀ, ਸਾਨੂੰ ਮਾਫ ਕਰ ਦਿਓ, ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਤੇ ਪੰਮੀ ਨੂੰ ਵੀ ਬਹੁਤ ਗੁੱਸਾ ਲੱਗਾ ਕਿ ਇੰਨੇ ਸਾਲਾਂ ਬਾਅਦ ਸਾਡਾ ਮਾਂ ਪੁੱਤ ਦਾ ਮਿਲਾਪ ਹੋਇਆ, ਮੇਰੇ ਪੁੱਤ ਨੇ ਪਹਿਲੀ ਵਾਰੀ ਮੇਰੇ ਮੂਹਰੇ ਕੋਈ ਇੱਛਾ ਰੱਖੀ ਤੇ ਮੈਂ ਹੁਣ ਆਪਣੇ ਪਰਿਵਾਰ ਦੇ ਕਰਕੇ, ਆਪਣੀ ਫੈਮਿਲੀ ਦੇ ਕਰਕੇ ਉਹਦੀ ਇੱਛਾ ਨੂੰ ਪੂਰੀ ਨਹੀਂ ਕਰ ਸਕੀ। ਤੇ ਫੇਰ ਹੁਣ ਦੀਪ ਨੇ ਠਾਣ ਲਿਆ ਕਿ ਸਾਡਾ ਇੰਨਾ ਮਜ਼ਾਕ ਉੜਿਆ ਤੇ ਮੈਂ ਕੁਛ ਲਾਈਫ ਦੇ ਵਿੱਚ ਬਣ ਕੇ ਦਿਖਾਵਾਂਗੀ। ਤੇ ਉਹ ਨੌਕਰੀ ਲੱਭਣ ਗਈ ਤੇ ਉਹਨੂੰ ਜੋਬ ਮਿਲ ਗਈ। ਤੇ ਉਹ ਇਹ ਖੁਸ਼ੀ ਹਜੇ ਆਪਣੀ ਮੰਮੀ ਨਾਲ ਸ਼ੇਅਰ ਕਰ ਹੀ ਰਹੀ ਸੀ ਕਿ ਇਹ ਉੱਥੇ ਫੇਰ ਆ ਧਮਕੇ। ਇਹ ਕਹਿੰਦੇ ਕਿ ਹੁਣ ਸਾਡੇ ਕੋਲ ਗਲਤੀ ਹੋ ਗਈ ਆ, ਅਸੀਂ ਮਾਫੀ ਮੰਗਣੀ ਆ ਤੇ ਮੈਂ ਸ਼ਰਮਿੰਦਾ ਆ। ਸ਼ਰਮਿੰਦਗੀ ਤਾਂ ਜਤਾਈ, ਪਰ ਜਦੋਂ ਕਿਸੇ ਦਾ ਮਜ਼ਾਕ ਉਡਾਇਆ ਜਾਵੇ ਤਾਂ ਫਿਰ ਉਹਨੂੰ ਭੁੱਲਦਾ ਨਹੀਂ। ਤੇ ਦੀਪ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਕਿ ਚਲੇ ਜਾਓ, ਅਸੀਂ ਹੁਣ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਜੋੜਨਾ। ਉਹਨੇ ਕਿਹਾ ਕਿ ਤੁਸੀਂ ਸਾਡੇ ਗਰੀਬੀ ਦਾ ਬਹੁਤ ਮਜ਼ਾਕ ਉਡਾਇਆ ਹੈ ਤੇ ਇਹਦੇ ਵਿੱਚ ਹੁਣ ਸਾਡਾ ਕੀ ਕਸੂਰ ਸੀ, ਤੇ ਮੈਂ ਹੁਣ ਕੁਛ ਬਣ ਕੇ ਦਿਖਾਵਾਂਗੀ। ਇਸ ਘਰ ਨੂੰ, ਜਿੱਥੇ ਤੁਸੀਂ ਕਿਹਾ ਸੀ ਕਿ ਇੱਥੇ ਬੈਠਣ ਲਈ ਕੋਈ ਜਗ੍ਹਾ ਨਹੀਂ ਹੈਗੀ, ਇਹਨੂੰ ਮੈਂ ਕੋਠੀ ਦੇ ਵਿੱਚ ਬਦਲ ਕੇ ਦਿਖਾਵਾਂਗੀ। ਜਿਹੜੇ ਸਾਡੇ ਮੰਜਿਆਂ ਨੂੰ ਤੁਸੀਂ ਮੰਜੇ ਕਿਹਾ ਸੀ, ਉਹਨਾਂ ਨੂੰ ਮੈਂ ਸੋਫਿਆਂ ਦੇ ਵਿੱਚ ਬਦਲ ਕੇ ਦਿਖਾਵਾਂਗੀ। ਤੇ ਕਿਰਨ ਨੇ ਵੀ ਬਹੁਤ ਸਮਝਾਇਆ, ਪਰ ਦੀਪ ਨਹੀਂ ਮੰਨੀ, ਕਿਉਂਕਿ ਉਹਦੇ ਦਿਲ ਤੇ ਉਹ ਗੱਲ ਲੱਗ ਚੁੱਕੀ ਆ। ਸਨੀ ਨੂੰ ਇਹ ਗੱਲ ਸੁਣ ਕੇ ਬਹੁਤ ਪਛਤਾਵਾ ਹੋਇਆ। ਉਹਨੇ ਮਾਫੀ ਤਾਂ ਮੰਗੀ, ਪਰ ਦੀਪ ਨੇ ਕਿਹਾ ਕਿ ਮੈਂ ਹੁਣ ਇਹ ਰਿਸ਼ਤਾ ਨਹੀਂ ਜੋੜਨਾ, ਮੈਂ ਪਹਿਲਾਂ ਕੁਛ ਬਣਾਂਗੀ, ਫਿਰ ਉਸ ਤੋਂ ਬਾਅਦ ਸੋਚਾਂਗੇ। ਉਹਦੀ ਮੰਮੀ ਨੇ ਵੀ ਕਿਹਾ ਕਿ ਮੇਰੀ ਧੀ ਬਿਲਕੁਲ ਸਹੀ ਕਹਿ ਰਹੀ ਆ, ਮੈਂ ਆਪਣੀ ਧੀ ਦੇ ਇਸ ਫੈਸਲੇ ਦੇ ਨਾਲ ਸਹਿਮਤ ਹਾਂ। ਤੇ ਅੰਮੂ ਨੂੰ ਪਰ ਇਹ ਸੁਣ ਕੇ ਬਹੁਤ ਦੁੱਖ ਲੱਗਾ ਕਿ ਹੁਣ ਜੇ ਸਾਰੀ ਫੈਮਿਲੀ ਮੰਨ ਗਈ ਆ ਤੇ ਹੁਣ ਦੀਪ ਨਾ ਕਰ ਰਹੀ ਆ। ਤੇ ਹੁਣ ਦੇਖਦੇ ਆ ਕਿ ਅੱਗੇ ਹੁਣ ਸਟੋਰੀ ਦੇ ਵਿੱਚ ਕੀ ਹੁੰਦਾ ਆ। ਤੇ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਆਪਾਂ ਤੁਹਾਡਾ ਫੇਰ ਇੱਕ ਵਾਰ ਧੰਨਵਾਦ ਕਰਦੇ ਆ ਕਿ ਸਾਡੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Please subscribe.